ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਵਾਂਗਾ, ਜੋ ਕਿ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਇਹ ਚੀਜ਼ ਹੈਗੀ ਆ ਜੀ ਗੁੱਥਲੀ। ਪੁਰਾਣੇ ਵੇਲਿਆਂ ਵਿੱਚ ਪੈਸੇ ਪਾਉਣ ਲਈ ਬਟੂਏ ਨਹੀਂ ਸਨ ਹੁੰਦੇ। ਜਿਹੜਾ ਪੈਸਾ ਟੁੱਕ ਹੁੰਦਾ ਸੀ, ਉਹ ਇਹਨਾਂ ਗੁੱਥਲੀਆਂ ਵਿੱਚ ਪਾ ਕੇ ਸਾਂਭਿਆ ਜਾਂਦਾ ਸੀ। ਇਹ ਗੁੱਥਲੀਆਂ ਬਟੂਏ ਦੇ ਕੰਮ ਕਰਦੀਆਂ ਸੀ। ਸੋ ਇਹ ਜਿਹੜੀਆਂ ਗੁੱਥਲੀਆਂ ਬਣੀਆਂ ਹੁੰਦੀਆਂ ਸੀ, ਜਿਹੜਾ ਖੱਦਰ ਦਾ ਕੱਪੜਾ ਹੁੰਦਾ, ਉਹਦੀਆਂ ਬਣੀਆਂ ਹੁੰਦੀਆਂ ਸੀ ਅਤੇ ਉੱਪਰ ਇੱਕ ਨਾਲੇ ਵਾਂਗੂ ਇਹ ਇੱਕ ਧਾਗਾ ਪਾਇਆ ਹੁੰਦਾ ਸੀ, ਛੋਟੀ ਜਿਹੀ ਡੋਰ ਪਾਈ ਹੁੰਦੀ ਸੀ ਅਤੇ ਉੱਪਰੋਂ ਇਹਦਾ ਮੂੰਹ, ਜਦੋਂ ਇਸ ਧਾਗੇ ਨੂੰ ਬਾਹਰ ਨੂੰ ਖਿੱਚਦੇ ਸੀ ਤਾਂ ਇਹਦਾ ਮੂੰਹ ਕੱਸਿਆ ਜਾਂਦਾ ਸੀ ਇਸ ਤਰ੍ਹਾਂ, ਅਤੇ ਜਿਹੜਾ ਵਿੱਚ ਪੈਸਾ ਟਕਾ ਪਾਇਆ ਹੁੰਦਾ ਸੀ ਉਹ ਡਿੱਗਦਾ ਨਹੀਂ ਸੀ ਹੁੰਦਾ। ਸੋ ਇਹ ਜ਼ਿਆਦਾਤਰ ਗੁਥਲੀਆਂ ਜਿਹੜੀਆਂ ਸਵਾਣੀਆਂ ਹੁੰਦੀਆਂ ਸੀ, ਔਰਤਾਂ ਹੁੰਦੀਆਂ ਸੀ, ਉਹਨਾਂ ਕੋਲ ਹੁੰਦੀਆਂ ਸੀ। ਉਹ ਇਹਦੇ ਵਿੱਚ ਪੈਸਾ ਟਕਾ ਪਾ ਕੇ ਆਪਣੀ ਸਲਵਾਰ ਦੇ ਨਾਲੇ ਨਾਲ ਬੰਨ੍ਹ ਲੈਂਦੀਆਂ ਸੀ ਅਤੇ ਸਲਵਾਰ ਦੇ ਨਾਲ ਟੰਗ ਲੈਂਦੀਆਂ ਸੀ। ਸੋ ਇਹ ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਇਹਨਾਂ ਗੁੱਥਲੀਆਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਹੁਣ ਇਹ ਗੁੱਥਲੀਆਂ ਘੱਟ ਹੀ ਦੇਖਣ ਨੂੰ ਮਿਲਦੀਆਂ ਨੇ। ਕਿਸੇ ਪੁਰਾਣੇ ਮਿਊਜ਼ੀਅਮ ਵਿੱਚ ਇਹੋ ਜਿਹੀਆਂ ਗੁੱਥਲੀਆਂ ਦੇਖਣ ਨੂੰ ਮਿਲਦੀਆਂ ਨੇ। ਆਮ ਤੁਹਾਨੂੰ ਘਰਾਂ ਵਿੱਚ ਇਹ ਗੁੱਥਲੀਆਂ ਨਜ਼ਰ ਨਹੀਂ ਆਉਣਗੀਆਂ। ਸੋ ਇਹ ਜਿਹੜੀ ਗੁੱਥਲੀਆਂ ਆਉਂਦੀਆਂ ਸੀ, ਇਹ ਬਟੂਏ ਦੇ ਕੰਮ ਕਰਦੀਆਂ ਸੀ ਅਤੇ ਘਰ ਵਿੱਚ ਹੀ ਖੱਦਰ ਦੇ ਕੱਪੜੇ ਨੂੰ ਸਿਉਂ ਕੇ ਇੱਕ ਛੋਟੇ ਜਿਹੇ ਥੈਲੇ ਦੀ ਤਰ੍ਹਾਂ ਇਹਨੂੰ ਬਣਾ ਲੈਂਦੇ ਸੀ ਅਤੇ ਉੱਪਰ ਇੱਕ ਕਸਣ ਵਾਸਤੇ ਇਹ ਡੋਰੀ ਲਗਾ ਲੈਂਦੇ ਸੀ। ਸੋ ਉਦੋਂ ਬਾਜ਼ਾਰੋਂ ਚੀਜ਼ਾਂ ਨਹੀਂ ਸਨ ਖਰੀਦੀਆਂ ਜਾਂਦੀਆਂ, ਬਹੁਤ ਘੱਟ ਜਿਹੜੀਆਂ ਵਸਤਾਂ ਸੀ ਉਹ ਬਾਜ਼ਾਰ ਵਿੱਚੋਂ ਖਰੀਦੀਆਂ ਜਾਂਦੀਆਂ ਸੀ। ਜ਼ਿਆਦਾਤਰ ਘਰ ਦੀਆਂ ਚੀਜ਼ਾਂ ਦਾ ਦਾ ਹੀ ਇਸਤੇਮਾਲ ਕੀਤਾ ਜਾਂਦਾ ਸੀ। ਸੋ ਜਿਨ੍ਹਾਂ ਵਿੱਚੋਂ ਇਹ ਗੁੱਥਲੀ ਵੀ ਇੱਕ ਆ, ਇਹ ਵੀ ਘਰ ਵਿੱਚ ਹੀ ਖੱਦਰ ਦੇ ਕੱਪੜੇ ਦੀ ਬਣਾਈ ਜਾਂਦੀ ਸੀ, ਘਰ ਵਿੱਚ ਹੀ ਖੱਦਰ ਬੁਣਿਆ ਜਾਂਦਾ ਸੀ।
ਸੋ ਇਸ ਤਰ੍ਹਾਂ ਇਹ ਕੁਥਲੀ ਵੀ ਘਰ ਵਿੱਚ ਹੀ ਤਿਆਰ ਕਰ ਲਈ ਜਾਂਦੀ ਸੀ ਅਤੇ ਫਿਰ ਇਹਦੇ ਵਿੱਚ ਜੋ ਪੈਸਾ ਟਕਾ ਹੁੰਦਾ ਸੀ ਉਹ ਪਾ ਲਿਆ ਜਾਂਦਾ ਸੀ ਅਤੇ ਉਸ ਨੂੰ ਸਾਂਭ ਕੇ ਰੱਖਿਆ ਜਾਂਦਾ ਸੀ। ਸੋ ਇਹ ਜਿਹੜੀ ਕੁਥਲੀ ਆ, ਇਹ ਮੈਂ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ। ਸੋ ਜੇ ਕਿਸੇ ਵੀਰ ਭੈਣ ਨੇ ਇਹ ਚੀਜ਼ ਦੇਖਣੀ ਹੋਵੇ ਤਾਂ ਉਹ ਮੇਰੇ ਵਿਰਾਸਤੀ ਮਿਊਜ਼ੀਅਮ ਵਿੱਚ ਆ ਕੇ ਦੇਖ ਸਕਦਾ। ਸੋ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ। ਤੁਸੀਂ ਉਹਨਾਂ ਨੂੰ ਵੀ ਆ ਕੇ ਦੇਖ ਸਕਦੇ ਹੋ ਅਤੇ ਆਪਣੇ ਬੱਚਿਆਂ ਨੂੰ ਦਿਖਾ ਸਕਦੇ ਹੋ ਅਤੇ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇ ਸਕਦੇ ਹੋ। ਸੋ ਅੱਜ ਦੇ ਬਲੌਗ ਵਿੱਚ ਤੁਹਾਨੂੰ ਇਹ ਜਿਹੜੀ ਕੁਥਲੀ ਆ ਇਹਦੇ ਬਾਰੇ ਜਾਣਕਾਰੀ ਦੇਣੀ ਤੀ ਵੀ ਇਹ ਕੀ ਚੀਜ਼ ਆ, ਵੀ ਕਾਹਦੇ ਲਈ ਇਹ ਵਰਤੀ ਜਾਂਦੀ ਤੀ, ਕਿਉਂ ਇਹ ਵਰਤੀ ਜਾਂਦੀ ਤੀ। ਸੋ ਹੁਣ ਬਟੂਏ ਦਾ ਜ਼ਮਾਨਾ, ਜਿਹੜੇ ਬਟੂਏ ਨੇ ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ ਪੈਸਾ ਟਕਾ ਰੱਖਣ ਲਈ, ਪੈਸਾ ਟਕਾ ਸਾਂਭਣ ਲਈ। ਸੋ ਜਦੋਂ ਕੋਈ ਵੀ ਬਾਹਰ ਅੰਦਰ ਜਾਂਦਾ ਤਾਂ ਨਾਲ ਪਰਸ ਜਾਂ ਬਟੂਆ ਜ਼ਰੂਰ ਲੈ ਕੇ ਜਾਂਦਾ, ਜਿਹਦੇ ਵਿੱਚ ਉਹਦਾ ਜ਼ਰੂਰੀ ਕਾਗਜ਼ਾਤ ਅਤੇ ਹੋਰ ਪੈਸਾ ਟਕਾ ਹੁੰਦਾ। ਪਰ ਪਹਿਲੇ ਸਮਿਆਂ ਵਿੱਚ ਇਹਨਾਂ ਗੁਥਲੀਆਂ ਦੀ ਵਰਤੋਂ ਕੀਤੀ ਜਾਂਦੀ ਸੀ। ਜਦੋਂ ਵੀ ਕਿਤੇ ਬਾਹਰ ਅੰਦਰ ਜਾਣਾ ਹੁੰਦਾ ਜਾਂ ਘਰੇ ਰਹਿਣਾ ਹੁੰਦਾ ਤਾਂ ਇਹ ਗੁਥਲੀ ਹਮੇਸ਼ਾ ਔਰਤਾਂ ਦੇ ਕੋਲ ਹੁੰਦੀ ਅਤੇ ਉਹਨਾਂ ਦੇ ਆਪਣੇ ਲੱਕ ਦੇ ਦੁਆਲੇ ਇਸ ਨੂੰ ਬੰਨ੍ਹਿਆ ਹੁੰਦਾ। ਸੋ ਅੱਜ ਦੀ ਅੱਜ ਲਈ ਇੰਨੀ ਕੁ ਜਾਣਕਾਰੀ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਜੇ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਆਪਣੇ ਦੋਸਤ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਨਾਲ ਦੀ ਨਾਲ ਲਾਇਕ ਅਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ।
ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਸੋ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ, ਜਿਹਨੂੰ ਕਿ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਅਤੇ ਅੱਜ ਕੱਲ੍ਹ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ ਹੈ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।